ਹਾਂਜੀ ਮੇਰਾ ਵੀਰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹਿਲੀ ਡੋਜ਼ ਯੂਰੀਆ ਦੀ ਤੇ ਨਾਲ 33% ਵਾਲੀ ਜਿਹੜੀ ਜਿੰਕ ਆਪਾਂ ਪਾਰਸ ਕੰਪਨੀ ਦੀ, ਉਹ ਵਰਤਣ ਜਾ ਰਹੇ ਹਾਂ। ਤੇ ਤਕਰੀਬਨ 22 ਤਰੀਕ ਦਾ ਜਿਹੜਾ ਆਪਣਾ ਝੋਨਾ ਲੱਗਿਆ ਵਾ ਤੇ ਅੱਜ ਤਰੀਕ ਹੋ ਗਈ 2 ਜੁਲਾਈ ਤੇ 10 ਦਿਨ ਦਾ ਜਿਹੜਾ ਝੋਨਾ ਹੋ ਗਿਆ। ਤੇ ਜਿਹੜਾ 7 ਤੋਂ ਲੈ ਕੇ 10 ਦਿਨ ਦੇ ਵਿੱਚ ਵਿੱਚ ਜਿਹੜੀ ਆਪਾਂ ਨੂੰ ਪਹਿਲੀ ਡੋਜ਼ ਆ ਯੂਰੀਆ ਦੀ, ਨਾਈਟ੍ਰੋਜਨ ਦੀ, ਉਹ ਆਪਾਂ ਨੂੰ ਕੰਪਲੀਟ ਕਰ ਦੇਣੀ ਚਾਹੀਦੀ ਹੈ। ਤੇ ਨਾਲ ਜਿਹੜੀ 33% ਵਾਲੀ ਜਿੰਕ ਆ, ਜਿਹਨੂੰ ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਹੈ ਤੇ ਆਪਾਂ ਵੀ ਜਿਹੜੇ ਟੋਟਲੀ ਫਾਰਮਰ ਆ ਲੰਬੇ ਸਮੇਂ ਤੋਂ ਇਹਨੂੰ ਵਰਤਦੇ ਆਉਂਦੇ ਆ। ਤੇ ਤੁਸੀਂ ਦੇਖ ਰਹੇ ਹੋ ਵੀ 33% ਵਾਲੀ ਜਿਹੜੀ ਪਾਰਸ ਕੰਪਨੀ ਦੀ ਜਿੰਕ ਆਪਾਂ ਵਰਤਣੀ ਹੈ। ਤੇ ਪਾਰਸ ਦਾ ਪਹਿਲਾਂ ਯੂਰੀਆ ਵੀ ਆਉਂਦਾ ਰਿਹਾ, ਬਹੁਤ ਪੁਰਾਣੀ ਯਾਦ ਕੰਪਨੀ ਆ, ਕੋਈ ਐਦਾਂ ਨਹੀਂ ਵੀ ਨਵੀਂ ਕੰਪਨੀ ਆ। ਤੇ ਹੁਣ ਚੱਲ ਕੀ ਰਿਹਾ ਇੱਕ ਬਾਜ਼ਾਰ ਦੇ ਵਿੱਚ ਜਿਹੜੀ ਜਿੰਕ ਆਕਸਾਈਡ ਹੈ ਉਹਦੇ ਬੜੇ ਚਰਚੇ ਚੱਲ ਰਹੇ ਆ, ਬੜੀਆਂ ਮਸ਼ਹੂਰੀਆਂ ਕੀਤੀਆਂ ਜਾ ਰਹੀਆਂ। ਪਰ ਜਿਹੜੀ ਜਿੰਕ ਆਕਸਾਈਡ ਆਪਾਂ ਪਹਿਲਾਂ ਇੱਕ ਤਜਰਬਾ ਕੀਤਾ ਸੀਗਾ 2 ਜਾਂ 3 ਸਾਲ ਪਹਿਲਾਂ, ਤੇ ਆਪਾਂ ਨੂੰ ਉਹਦਾ ਪ੍ਰੋਪਰ ਕੋਈ ਰਿਜ਼ਲਟ ਨਹੀਂ ਸੀ ਮਿਲਿਆ। 2 ਸਾਲ ਪਹਿਲਾਂ ਕੀਤਾ ਸੀ I think proper, ਚਲੋ ਮੈਨੂੰ ਵੀ ਯਾਦ ਨਹੀਂ। ਪਰ ਜਿਹੜੀ ਜਿੰਕ ਆਕਸਾਈਡ ਹੈ ਇਹਨੂੰ ਜਿਹੜੀ ਕੰਪਨੀ ਹੈ ਜਦੋਂ ਇਹਨੂੰ ਬਣਾਇਆ, ਮਤਲਬ ਕਿ ਇਹਨੂੰ ਯੂਜ਼ ਕਿੱਦਾਂ ਕਰਨਾ, ਉਹਨੂੰ ਯੂਜ਼ ਕਰਨ ਵਾਸਤੇ ਆਪਾਂ ਨੂੰ ਜਿਹੜੀ ਇੱਕ ਬੀਜ ਨੂੰ ਕੋਟਿੰਗ ਕਰਨ ਵਾਸਤੇ ਜਿਹੜੀ ਜਿੰਕ ਆਕਸਾਈਡ ਵਰਤੀ ਜਾਂਦੀ ਹੈ ਤੇ ਜਾਂ ਜਿਹੜੀ ਰੂਟ ਡਿਪ ਕਰਨ ਵਾਸਤੇ। ਪਰ ਹੁਣ ਜਿਹੜਾ ਚੱਲ ਕੀ ਰਿਹਾ ਵੀਡੀਓ ਦੇ ਵਿੱਚ ਜਾਂ YouTube social media ਤੇ, ਤੇ ਉਹਨੂੰ ਯੂਰੀਆ ਦੇ ਨਾਲ ਰਲਾ ਰਲਾ ਕੇ ਆਪਾਂ ਨੂੰ ਜਿਹੜੇ ਮਤਲਬ ਕਿ ਦੱਸਿਆ ਜਾ ਰਿਹਾ ਵੀ ਤੁਸੀਂ ਇੱਦਾਂ ਵਰਤੋ, ਤੁਹਾਨੂੰ ਜਿਹੜਾ ਰਿਜ਼ਲਟ ਹੈ ਮਿਲੂਗਾ। ਪਰ ਉੱਥੇ ਆਪਾਂ ਨੂੰ ਰਿਜ਼ਲਟ ਪਤਾ ਨਹੀਂ ਮਿਲਣਾ ਜਾਂ ਨਹੀਂ ਮਿਲਣਾ, ਪਰ ਜਿਹੜੀ ਆਪਣੀ ਪੈਸਿਆਂ ਦੀ ਬਰਬਾਦੀ ਹੈ ਤੇ ਉਹ ਹੋ ਜਾਣੀ। ਤੇ ਦੂਜਾ ਜਿਹੜੀ ਆਪਣੀ ਪ੍ਰੋਪਰ ਜਿੰਕ ਹੈ ਜਿਹੜੀ ਬੂਟੇ ਨੂੰ ਚਾਹੀਦੀ ਹੁੰਦੀ ਹੈ, ਤੇ ਉਹਦੇ ਤੋਂ ਜਿਹੜਾ ਬੂਟੇ ਨੇ ਆਪਣੇ ਦੇ ਵਾਂਝਾ ਰਹਿ ਜਾਣਾ, ਜਿਹਦੇ ਕਰਕੇ ਆਪਣੇ ਜਿਹੜਾ ਅੱਗੇ 20% ਤੱਕ ਜਿਹੜਾ ਝਾੜ ਹੈ ਉਹ ਘਟ ਸਕਦਾ ਜੇ ਬੂਟੇ ਨੂੰ ਜਿੰਕ ਨਹੀਂ ਮਿਲਦੀ। ਬਾਕੀ ਜ਼ਮੀਨਾਂ ਦੇ ਅਕੋਰਡਿੰਗ ਵੱਧ ਵੀ ਘਟ ਸਕਦਾ ਕਿਤੇ, ਪਰ ਘੱਟੋ ਘੱਟ ਜਿਹੜਾ 20% ਤੱਕ ਝਾੜ ਜਿਹੜਾ ਆਪਣਾ ਘਟ ਸਕਦਾ ਜੇ ਆਪਾਂ ਉਹਨੂੰ ਸਹੀ ਜਿੰਕ ਬੂਟੇ ਨੂੰ ਨਹੀਂ ਪਾਉਂਦੇ। ਪਰ ਜਿਹੜੀ ਯੂਨੀਵਰਸਿਟੀ ਰਿਕਮੈਂਡ ਜਿੱਦਾਂ 33 ਤੇ 21% ਵਾਲੀ ਆਪਾਂ ਨੂੰ ਜਿੰਕ ਕਰਦੀ ਹੈ, ਤੇ ਆਪਾਂ ਕੋਸ਼ਿਸ਼ ਕਰੋ ਵੀ ਆਪਾਂ ਉਹੀ ਵਰਤੀਏ। ਜੇ ਆਪਾਂ 21% ਵਾਲੀ ਚਲੋ ਯੂਨੀਵਰਸਿਟੀ ਦਾ 25 ਕਿਲੋ ਰਿਕਮੈਂਡ ਕਰਦੀ ਹੈ ਤੇ 33 ਕਿਲੋ ਵਾਲੀ ਆਪਾਂ ਨੂੰ 15 ਕਿਲੋ, ਪਰ ਜੇ ਆਪਾਂ 33% ਵਾਲੀ ਦੋ ਸ਼ਿਫਟਾਂ ਦੇ ਵਿੱਚ 4-4 ਕਿਲੋ ਜਿੰਕ, 8 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਵੀ ਇਹ ਜਿੰਕ ਯੂਜ਼ ਕਰ ਲਈਏ ਤਾਂ ਆਪਾਂ ਨੂੰ ਜਿਹੜੇ ਨਤੀਜੇ ਆ ਪੂਰੇ ਜ਼ਬਰਦਸਤ ਮਿਲ ਜਾਂਦੇ ਆ। ਤੇ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਜਿਹੜੀ ਜਿੰਕ ਹੈ ਉਹ ਆਪਣੀ 33% ਵਾਲੀ ਆਪਾਂ ਵਰਤਣ ਲੱਗੇ ਆ ਪਾਰਸ ਕੰਪਨੀ ਦੀ। ਤੇ ਬਾਕੀ ਜਿਹੜਾ ਝੋਨਾ ਆਪਣਾ ਤਕਰੀਬਨ ਅੱਜ 10 ਦਿਨ ਦਾ ਹੋ ਗਿਆ। ਤੇ ਬਾਕੀ ਜਿਹੜਾ ਝੋਨਾ ਲੇਟ ਲੱਗਿਆ ਉਹਦੇ ਵਿੱਚ ਆਪਾਂ ਕੱਲੀ ਯੂਰੀਆ ਪਾਉਣੀ ਆ ਤੇ ਜਿੰਕ ਸਿਰਫ ਆਪਾਂ ਜਿਹੜਾ ਤਾਂ 7 ਤੋਂ ਲੈ ਕੇ 10 ਦਿਨ ਦਾ ਹੋ ਗਿਆ ਤੇ ਉਹਦੇ 'ਚ ਆਪਾਂ ਪਾ ਦੇਣੀ। ਥੋੜ੍ਹਾ ਜਿਹਾ ਝੋਨਾ ਚਲੋ ਆਪਣਾ ਲੇਟ ਵੀ ਲੱਗਿਆ, ਉਹਦੇ ਵਿੱਚ ਸੋਚਿਆ ਵੀ ਚਲੋ ਕੱਲੀ ਇੱਕ ਵਾਰ ਜਿਹੜੀ ਹਲਕੀ ਜਿਹੀ ਯੂਰੀਆ ਦਾ ਛੱਟਾ ਮਰਵਾ ਦਿੰਦੇ ਹਾਂ ਤੇ 2-3 ਦਿਨ ਬਾਅਦ ਫਿਰ ਜਿਹੜੀ ਜਿੰਕ ਪਵਾ ਦਾਂਗੇ, ਕਿਉਂਕਿ ਚਲੋ ਆਪਣੇ ਕੋਲ ਅੱਜ ਲੇਬਰ ਹੈਗੀ ਆ। ਇੱਧਰ ਬਾਸਮਤੀ ਤੁਸੀਂ 1509 ਦੇਖ ਰਹੇ ਹੋ, ਇਹ ਥੋੜ੍ਹੇ ਦਿਨ ਦੀ ਲੱਗੀ ਆ, ਇਹਦੇ ਵਿੱਚ ਆਪਾਂ ਹਲੇ ਨਹੀਂ ਪਾਵਾਂਗੇ। ਇਹਦੇ 'ਚ ਆਪਾਂ ਜਦੋਂ ਪ੍ਰੋਪਰ ਆ ਇੱਕ ਹਫ਼ਤੇ ਤੋਂ ਉੱਤੇ ਝੋਨਾ ਹੋ ਗਿਆ, 10 ਦਿਨ ਦੇ ਵਿੱਚ ਵਿੱਚ ਆਪਾਂ ਇਹਦੇ 'ਤੇ ਪਾਵਾਂਗੇ ਡੋਜ਼। ਤੇ ਪਰ ਆਪਾਂ ਹਲੇ PR 126 ਤੇ ਜਿਹੜੀ ਯੂਰੀਆ ਤੇ ਜਿੰਕ ਆਪਾਂ ਵਰਤਣ ਜਾ ਰਹੇ ਹਾਂ।
ਬਾਕੀ ਚਲੋ ਜਿੰਕ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਜਿੰਕ ਜਿੰਕ ਨੂੰ ਕਹਿੰਦੇ ਆ, ਪਰ ਜਿੰਕ ਦੇ ਕੰਮ ਕੀ ਹੁੰਦੇ ਆ? ਜਿੰਕ ਦਾ ਦੇਖੋ ਸਭ ਤੋਂ ਪਹਿਲਾ ਕੰਮ ਤਾਂ ਹੈਗਾ ਜਿਹੜੀ ਬੂਟੇ ਦੇ ਵਿੱਚ ਕਲੋਰੋਫਿਲ ਹੈ, ਜਿਹੜਾ ਹਰਾਪਣ ਹੈ, ਤੇ ਉਹਨੂੰ ਵਧਾਉਣਾ। ਜੇ ਕਲੋਰੋਫਿਲ ਬੂਟੇ ਦੇ ਵਿੱਚ ਹੋਊਗੀ ਤੇ ਬੂਟਾ ਜਿਹੜਾ ਆਪਣਾ ਭੋਜਨ ਆ ਪ੍ਰੋਪਰ ਬਣਾਊਗਾ। ਦੂਜਾ ਜਿਹੜੇ ਬੂਟੇ ਦੇ ਸੈੱਲ ਵਾਲ ਹੁੰਦੇ ਆ, ਉਹਨਾਂ ਨੂੰ ਇਫੈਕਟ ਕਰਕੇ ਬੂਟੇ ਦੀ ਜਿਹੜੀ ਗਰੋਥ ਹੈ ਉਹ ਜਿੰਕ ਨੇ ਕਰਾਉਣੀ ਹੁੰਦੀ ਹੈ, ਕਿਉਂਕਿ ਬੂਟੇ ਦੇ ਵਿੱਚ ਜਿੰਨੀ ਵੀ ਤੱਤਾਂ ਦੀ ਅਪਟੇਕ ਪਾਣੀ ਦੇ ਥਰੂ ਹੋਣੀ ਹੈ, ਸੈੱਲ ਵਾਲ ਆ ਜਿਹੜੇ ਉਹਨਾਂ ਤੇ ਇਫੈਕਟ ਕਰਕੇ ਬੂਟੇ ਦੀ ਗਰੋਥ ਹੈ ਜਿਹੜੀ ਉਹ ਜਿੰਕ ਨੇ ਕਰਾਉਣੀ ਹੈ। ਜਿੱਦਾਂ ਨਾਈਟ੍ਰੋਜਨ ਹੋ ਗਿਆ, ਫਾਸਫੋਰਸ ਹੋ ਗਈ, ਪੋਟਾਸ਼ ਹੋ ਗਈ, ਉੱਦਾਂ ਹੀ ਜਿਹੜਾ ਸਭ ਤੋਂ ਜ਼ਰੂਰੀ ਤੱਤ, ਚੌਥਾ ਤੱਤ, ਉਹ ਜਿੰਕ ਹੈਗਾ।
ਮੇਰੇ ਪਾਸ ਸੈਮਸੰਗ ਦਾ ਪਿਆ ਤਾਂ ਨਵਾਂ ਫੋਨ ਪਿਆ ਘਰ।
ਜਿੰਕ ਦੀ ਘਾਟ ਜੇ ਝੋਨੇ ਦੇ ਵਿੱਚ ਆਉਂਦੀ ਹੈ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣਾ ਜਿਹੜਾ 20% ਘੱਟੋ ਘੱਟ ਝਾੜ ਤੇ ਜ਼ਮੀਨ ਦੇ ਅਨੁਸਾਰ ਜੇ ਕਿਤੇ ਜ਼ਮੀਨ ਦਾ ਪੀਐਚ ਲੈਵਲ ਜ਼ਿਆਦਾ, ਉੱਥੇ ਜਿਹੜਾ ਝਾੜ ਹੈ ਹੋਰ ਵੀ ਜ਼ਿਆਦਾ ਘੱਟ ਸਕਦਾ, ਜਾਂ ਮਾੜੀਆਂ ਜ਼ਮੀਨਾਂ, ਹਲਕੀਆਂ ਜ਼ਮੀਨਾਂ, ਕੱਲਰ ਹੈ, ਉਹਦੇ ਵਿੱਚ ਝਾੜ ਜਿਹੜਾ 20% ਤੋਂ ਵੀ ਜ਼ਿਆਦਾ ਘੱਟ ਸਕਦਾ।
ਹੋਰ ਦੀ ਆ। ਉਹ ਮੈਂ ਨਵਾਂ ਲਿਆ ਤਾ ਘਰ ਮੈਂ ਰੱਖਿਆ ਹੋਇਆ। ਮੈਂ ਰੱਖ ਦੂੰਗਾ ਘਰਾਂ। ਸੈਮਸੰਗ F13 ਮੈਂ 14,500 ਦਾ ਲਿਆ ਤਾ।
ਪਰ ਜੇ ਜਿੰਕ ਆਪਾਂ ਨਹੀਂ ਪਾਉਂਦੇ ਹੈਗੇ ਜਾਂ ਜਿੰਕ ਆਪਾਂ ਗਲਤ ਸਿਲੈਕਟ ਕਰਦੇ, ਜਿੱਦਾਂ ਆਪਾਂ ਜਿੰਕ ਆਕਸਾਈਡ ਦੀ ਗੱਲ ਕੀਤੀ, ਜਿਹੜੀ ਜਿੰਕ ਆਕਸਾਈਡ ਆ ਉਹ ਕਦੇ ਵੀ ਮਿੱਟੀ ਦੇ ਵਿੱਚ ਵਰਤਣ ਦੇ ਲਈ ਨਹੀਂ ਬਣੀ ਹੈਗੀ।
ਹੋ ਗਿਆ ਸਾਲ ਦੇ ਉੱਪਰ। ਐਲਸੀਡੀ ਵਾਲਾ। ਹੁਣ ਤਾਂ ਲੈਣਾ, ਨਵਾਂ ਪਿਆ ਫੋਨ ਤਾਂ ਹੁਣ।
ਉਹ ਸਿਰਫ ਮਤਲਬ ਕਿ ਦੋ ਤਰੀਕਿਆਂ ਨਾਲ ਵਰਤਣ ਦੇ ਲਈ ਬਣੀ ਹੈ। ਜਾਂ ਤਾਂ ਉਹ ਆਪਣੀ ਬੀਜ ਨੂੰ ਜਿਹੜੀ ਹੈ ਆਪਾਂ ਬੀਜ ਨੂੰ ਲਾਉਣੀ ਹੈ, ਜਿੱਦਾਂ ਬੀਜ 'ਤੇ ਕੋਟਿੰਗ ਕਰਨੀ ਹੈ ਜਿੰਕ ਦੀ, ਫਿਰ ਕੋਈ ਬੀਜ ਬੀਜਣਾ, ਉਹਦੇ ਵਿੱਚ ਉਹ ਕੰਮ ਆਉਂਦੀ ਹੈ, ਅਤੇ ਜਾਂ ਫਿਰ ਜਿਹੜੀ ਰੂਟ ਡਿਪ ਕਰਨ ਦੇ ਵਿੱਚ ਜਿਹੜੀ ਆਪਣੀ ਜਿੰਕ ਆਕਸਾਈਡ ਆ ਉੱਥੇ ਕੰਮ ਆਉਂਦੀ ਹੈ। ਪਰ ਜਿਹੜੀ ਜਿੰਕ ਆਪਾਂ ਨੂੰ ਹੁਣ ਯੂਰੀਆ ਦੇ ਵਿੱਚ ਪਵਾਈ ਜਾਂਦੀ ਹੈ ਅਤੇ ਕਈ ਭਰਾ ਪਾਈ ਵੀ ਜਾਂਦੇ, ਜਿੱਦਾਂ ਚਲੋ ਜਿਨ੍ਹਾਂ ਦੀ ਜੇਬ ਝੱਲਦੀ ਹੈ, ਉਹ ਨਾਲ ਫਿਰ ਬਾਅਦ 'ਚੋਂ 33% ਵਾਲੀ ਵੀ ਠੋਕ ਦਿੰਦੇ ਲਿਆ ਕੇ ਅਤੇ ਨਾਲ ਉਹ ਵੀ ਪਾ ਦਿੰਦੇ। ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਆਪਾਂ ਨੂੰ ਨਤੀਜਾ ਜਿਹੜਾ ਉਹ 33% ਵਾਲੀ ਦਾ ਮਿਲਿਆ ਜਾਂ ਜਿੰਕ ਆਕਸਾਈਡ ਦਾ ਮਿਲਿਆ। ਉੱਥੇ ਜਿਹੜੀ ਕਨਫਿਊਜ਼ਨ ਹੋ ਜਾਂਦੀ ਹੈ ਅਤੇ ਜਿਹੜੇ ਮਤਲਬ ਕਿ ਚਲੋ ਕਹਿਣ ਦਾ ਮਤਲਬ ਵੀ ਸਾਰਾ ਕੁਛ ਹੀ ਦਬੜੂ ਘੁਸੜੂ ਜਿਹਾ ਹੋ ਜਾਂਦਾ।
ਠੀਕ ਆ।
ਨਾਲ ਹੀ ਆਪਾਂ ਜਿੰਕ ਆਕਸਾਈਡ ਨੂੰ ਵੀ ਸ਼ੋਭਾ ਦੇਈ ਜਾਂਦੇ ਅਤੇ ਨਾਲ ਜਿਹੜੀ 33% ਵਾਲੇ ਤੇ ਚਲੋ ਆਪਣਾ ਜਿਹੜਾ ਕੰਮ ਕਰਨਾ ਹੀ ਕਰਨਾ। ਬਾਕੀ ਜਿਹੜੀ ਯੂਰੀਆ ਦੇਖੋ ਸਾਰੇ ਭਰਾਵਾਂ ਨੂੰ ਪਤਾ ਵੀ ਹਰੇਕ ਫਸਲ ਦੇ ਵਿੱਚ ਆਪਾਂ ਵਰਤਦੇ ਹਾਂ, ਪਰ ਯੂਰੀਆ ਵਰਤਣ ਦਾ ਵੀ ਇੱਕ ਤਰੀਕਾ ਹੈਗਾ, ਇੱਕ ਟਾਈਮ ਹੁੰਦਾ ਝੋਨੇ ਦੇ ਵਿੱਚ। ਝੋਨੇ ਦੇ ਵਿੱਚ ਦੇਖੋ ਜੇ ਆਪਾਂ ਯੂਰੀਆ 10 ਦਿਨ ਤੋਂ ਜ਼ਿਆਦਾ ਲੇਟ ਕਰਦੇ ਹਾਂ ਪਹਿਲੀ ਯੂਰੀਆ, ਤਾਂ ਵੀ ਜਿਹੜਾ ਆਪਾਂ ਨੂੰ ਜਿਹੜੇ ਨਤੀਜੇ ਆ ਉਹ ਮਤਲਬ ਕਿ ਘੱਟ ਮਿਲਦੇ ਆ। ਅਤੇ ਜੇ ਆਪਾਂ 10 ਦਿਨ ਤੋਂ ਜਾਂ ਹਫ਼ਤੇ ਤੋਂ ਪਹਿਲਾਂ ਵਰਤਦੇ ਹਾਂ, ਜਿੱਦਾਂ ਮੰਨ ਲਓ ਝੋਨਾ ਆਪਾਂ ਲਾਇਆ, 2-3 ਦਿਨ ਦੇ ਵਿੱਚ ਹੀ ਯੂਰੀਆ ਪਾ ਤਾ, ਉੱਥੇ ਵੀ ਜਿਹੜੇ ਨਤੀਜੇ ਆਪਾਂ ਨੂੰ ਨਹੀਂ ਪ੍ਰੋਪਰ ਮਿਲਣੇ ਹੈਗੇ।
ਉਹ ਨੀਚੇ ਵਾਲਾ ਰਹਿ ਜਾਂਦਾ।
ਕਿਉਂਕਿ ਜਦੋਂ ਬੂਟਾ ਇੱਕ ਜਗ੍ਹਾ ਤੋਂ ਪੱਟ ਕੇ ਝੋਨਾ ਦੂਜੀ ਜਗ੍ਹਾ ਟਰਾਂਸਪਲਾਂਟ ਹੁੰਦਾ, ਜਦੋਂ ਪਨੀਰੀ ਆਪਾਂ ਪੱਟ ਕੇ ਲਾਉਂਦੇ ਹਾਂ, ਤਕਰੀਬਨ ਜਿਹੜਾ ਉਹਦਾ ਜੜ੍ਹਾਂ ਦਾ ਵਿਕਾਸ ਆ ਜਾਂ ਜਿਹੜੀ ਜੜ੍ਹਾਂ ਦੀ ਆਪਸ ਦੇ ਵਿੱਚ ਮਿੱਟੀ ਦੇ ਨਾਲ ਜਿਹੜਾ ਤਾਲਮੇਲ ਆ, ਰੂਟ ਗ੍ਰਿਪਿੰਗ ਹੈ, ਉਹ ਬਣਨ ਦੇ ਵਿੱਚ ਵੀ ਤਕਰੀਬਨ 5 ਤੋਂ 6 ਦਿਨ ਲੱਗ ਜਾਂਦੇ। ਜਦੋਂ ਇੱਕ ਜਗ੍ਹਾ ਤੋਂ ਦੂਜੀ ਮਿੱਟੀ ਦੇ ਵਿੱਚ ਬੂਟੇ ਨੇ ਜਾਣਾ, ਉੱਥੇ ਜਿਹੜਾ ਉਹਨੂੰ ਟਾਈਮ ਲੱਗਣਾ ਇੱਕ ਚੱਲਣ ਦੇ ਵਿੱਚ, ਜਿਹੜਾ ਮਤਲਬ ਕਿ ਆਪਣਾ ਸਿਸਟਮ ਬਣਾਉਣ ਦੇ ਵਿੱਚ। ਪਰ ਆਪਾਂ ਜੇ ਨਾਲ ਦੀ ਨਾਲ ਯੂਰੀਆ ਪਾ ਦਿੰਦੇ ਹਾਂ, ਉਹ ਮਿੱਟੀ ਦੇ ਵਿੱਚ ਜਾਂ ਕੁਝ ਹਵਾ ਦੇ ਵਿੱਚ ਲੀਚ ਡਾਊਨ ਹੋ ਜਾਂਦਾ ਅਤੇ ਜਾਂ ਕੁਝ ਆਪਣਾ ਬਾਸ਼ਪੀਕਰਨ ਹੋ ਜਾਂਦਾ ਧੁੱਪ ਦੇ ਨਾਲ, ਕਿਉਂਕਿ ਗਰਮੀਆਂ ਦੀ ਫਸਲ ਹੈ ਆਪਣੀ ਜੀਰੀ ਝੋਨਾ, ਅਤੇ ਉਹਦੇ ਨਾਲ ਆਪਾਂ ਨੂੰ ਜਿਹੜਾ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ। ਅਤੇ ਇਸੇ ਕਰਕੇ ਜਿਹੜਾ ਯੂਰੀਆ ਦੀ ਵਰਤੋਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਹਰੇਕ ਫਸਲ ਦੇ ਵਿੱਚ। ਵਧਣ ਦੇ ਕਾਰਨ ਇਹੀ ਹੈ ਵੀ ਆਪਣੇ ਕੋਲ ਇੱਕ ਤਾਂ ਆਪਾਂ ਨੂੰ ਪ੍ਰੋਪਰ ਜਿਹੜਾ ਯੂਰੀਆ ਦਾ ਟਾਈਮ ਨਹੀਂ ਪਤਾ ਹੁੰਦਾ ਵੀ ਆਪਾਂ ਜਿਹੜਾ ਕਦੋਂ ਪਾਉਣਾ, ਦੂਜਾ ਆਪਾਂ ਜਿਹੜਾ ਓਵਰਡੋਜ਼ ਯੂਰੀਆ ਵਰਤਦੇ ਹਾਂ। ਹੁਣ ਝੋਨੇ ਦੇ ਵਿੱਚ ਕੀ ਹੋਣਾ ਵੀ ਕਈ ਭਰਾਵਾਂ ਨੇ ਯੂਰੀਆ ਤੀਜੇ ਚੌਥੇ ਦਿਨ ਪਾ ਦੇਣਾ, ਫਿਰ 10ਵੇਂ ਦਿਨ ਪਾ ਦੇਣਾ, ਫਿਰ 15ਵੇਂ ਦਿਨ ਚੱਕ ਕੇ 20 ਦਿਨ, ਮੰਨ ਕੇ ਚਲੋ ਵੀ ਜਿੱਦਾਂ ਵੀਡੀਓ ਦੇ ਵਿੱਚ ਕਹਿ ਦਿੰਦੇ ਵੀ 30 ਤੋਂ 35 ਦਿਨ 'ਤੇ ਜਿਹੜਾ ਯੂਰੀਆ ਖਤਮ ਕਰ ਦਿਓ, ਕਈ ਬੰਦੇ 30 ਤੋਂ 35 ਦਿਨ 'ਤੇ ਪੰਜ ਪੰਜ ਗੱਟੇ ਯੂਰੀਆ ਵੀ ਪਾ ਦਿੰਦੇ ਆ। ਉੱਥੇ ਜਿਹੜੀ ਐਵਰੇਜ ਬਹਿ ਜਾਂਦੀ ਉਹੀ ਹਫ਼ਤੇ ਦੇ ਬਾਅਦ ਯੂਰੀਏ ਦੀ ਬਹਿ ਜਾਂਦੀ ਹੈ, ਪਰ ਉਹ ਜਿਹੜੀ ਬਹੁਤ ਗਲਤ ਆ। ਅੱਗੇ ਜਾ ਕੇ ਜਿਹੜੇ ਉਹਦੇ ਨਤੀਜੇ ਆਪਾਂ ਨੂੰ ਜਿੱਦਾਂ ਜਿਹੜੀਆਂ ਅੱਗੇ ਸੀਤ ਬਲਾਈਟ ਵਰਗੀਆਂ ਬਿਮਾਰੀਆਂ ਆਉਣੀਆਂ ਜਾਂ ਹੋਰ ਹੌਪਰ ਦੀ ਸਮੱਸਿਆ ਆਉਣੀ ਆ, ਕੋਈ ਹੋਰ ਸੁੰਡੀ ਦੀ ਸਮੱਸਿਆ ਆਉਣੀ ਆ, ਗੋਭ ਦੀ ਸੁੰਡੀ ਦੀ, ਇਹ ਸਾਰੀਆਂ ਆਪਾਂ ਨੂੰ ਜਿਹੜੇ ਓਵਰਡੋਜ਼ ਯੂਰੀਆ ਦੇ ਕਰਕੇ ਹੀ ਜ਼ਿਆਦਾਤਰ ਆਪਾਂ ਨੂੰ ਦੇਖਣ ਨੂੰ ਮਿਲਦੇ। ਜੇ ਆਪਾਂ ਯੂਰੀਆ ਪ੍ਰੋਪਰ, ਨਾਈਟ੍ਰੋਜਨ ਪ੍ਰੋਪਰ ਬੂਟੇ ਨੂੰ ਦੇਵਾਂਗੇ, ਅੱਗੇ ਜਾ ਕੇ ਜਿਹੜਾ ਆਪਣੀਆਂ ਜਿਹੜੀਆਂ ਸਮੱਸਿਆਵਾਂ ਝੋਨੇ ਦੇ ਵਿੱਚ ਆਉਣੀਆਂ, ਉਹਨਾਂ ਤੋਂ ਆਪਣਾ ਬਹੁਤ ਵੱਡੇ ਪੱਧਰ 'ਤੇ ਜਿਹੜਾ ਬਚਾਅ ਹੋ ਸਕਦਾ। ਉਹ ਆਪਾਂ ਜਿਹੜੀ ਵਿਉਂਤਬੰਦੀ ਆ ਹੁਣ ਜਦੋਂ ਝੋਨਾ ਲੱਗ ਰਿਹਾ, ਹੁਣੀ ਤੋਂ ਕਰਨੀ ਪੈਣੀ ਆ, ਕਿਉਂਕਿ ਜ਼ਿਆਦਾਤਰ ਆਪਣਾ ਕੀ ਹੁੰਦਾ ਵੀ ਆਪਾਂ ਬਿਜ਼ੀ ਹੁੰਦੇ ਆ, ਕਿਉਂਕਿ ਲੇਬਰ 'ਤੇ ਡਿਪੈਂਡ ਹੁੰਦੇ ਆ। ਜ਼ਿਆਦਾਤਰ ਜਿਹੜੀ ਲੇਬਰ ਕੰਮ ਕਰਦੀ ਆ ਖੇਤਾਂ ਦੇ ਵਿੱਚ। ਹੁਣ ਚਲੋ ਆਪਾਂ ਵੀ ਲੇਬਰ ਤੋਂ ਹੀ ਜਿਹੜਾ ਝੋਨਾ 'ਚ ਆਪਣਾ ਯੂਰੀਆ ਪਵਾ ਰਹੇ ਆ, ਪਰ ਲੇਬਰ ਨੂੰ ਵੀ ਜਿਹੜਾ ਕੋਲ ਖੜ੍ਹ ਕੇ ਧਿਆਨ ਨਾਲ ਪਵਾਓ, ਕਿਉਂਕਿ ਇਹਨਾਂ ਨੂੰ ਵੀ ਪ੍ਰੋਪਰ ਕਈ ਵਾਰ ਨਹੀਂ ਪਤਾ ਹੁੰਦਾ ਹੈਗਾ। ਤੇ ਹੁਣ ਬਹੁਤ ਵਿਉਂਤਬੰਦੀ ਨਾਲ ਜਿਹੜਾ ਕੰਮ ਕਰਾਉਣ ਦਾ ਇੱਕ ਟਾਈਮ ਕੱਢਣਾ ਪੈਂਦਾ। ਬੇਸ਼ੱਕ ਤੁਸੀਂ ਕੰਮ ਲੇਬਰ ਤੋਂ ਕਰਾ ਲਓ, ਪਰ ਮੌਕੇ 'ਤੇ ਜਿਹੜਾ ਆਪ ਹਾਜ਼ਰ ਰਹੋ, ਕਿਉਂਕਿ ਜੇ ਕੰਮ ਆਪਾਂ ਵਧੀਆ ਕਰਾਉਣਾ। ਤੇ ਬਾਕੀ ਨਾਲ ਹੀ ਦੂਜੀ ਗੱਲ, ਕੋਸ਼ਿਸ਼ ਕਰੋ ਵੀ ਜਿਹੜਾ ਯੂਰੀਆ ਜੇ ਆਪਾਂ ਜਦੋਂ ਵੀ ਝੋਨੇ ਦੇ ਵਿੱਚ ਪਾਉਣਾ, ਚਲੋ ਪਹਿਲੀ ਵਾਰ ਮਜਬੂਰੀ ਹੁੰਦੀ ਹੈ ਵੀ ਆਪਣਾ ਜਿਹੜਾ ਝੋਨੇ ਦੇ ਵਿੱਚ ਪਾਣੀ ਖੜ੍ਹਾ ਹੁੰਦਾ, ਆਪਣੇ ਵੀ ਖੜ੍ਹਾ, ਕਿਉਂਕਿ ਝੋਨਾ ਲੱਗੇ ਨੂੰ ਥੋੜ੍ਹਾ ਟਾਈਮ ਹੋਇਆ, ਪਰ ਜਦੋਂ ਵੀ ਆਪਾਂ ਦੂਜੀ ਡੋਜ਼ ਯੂਰੀਆ ਦੀ ਝੋਨੇ ਦੇ ਵਿੱਚ ਪਾਉਣੀ ਹੈ, ਕੋਸ਼ਿਸ਼ ਕਰੋ ਵੀ ਪਾਣੀ ਬਿਲਕੁਲ ਵੀ ਨਾ ਹੋਵੇ, ਹਲਕਾ ਹੋਵੇ। ਮਤਲਬ ਕਿ ਇਹ ਵੀ ਨਹੀਂ ਹੈਗਾ ਵੀ ਚਲੋ ਆਪਾਂ ਝੋਨਾ ਸੁਕਾ ਲੈਣਾ, ਪਰ ਹਲਕੇ ਪਾਣੀ ਦੇ ਵਿੱਚ ਜੇ ਆਪਾਂ ਯੂਰੀਆ ਪਾਈਏ ਤਾਂ ਉੱਥੇ ਆਪਾਂ ਨੂੰ ਰਿਜ਼ਲਟ ਜਿਹੜੇ ਵਧੀਆ ਮਿਲ ਜਾਂਦੇ ਆ। ਤੇ ਨਾਲ ਹੀ ਦੂਜੀ ਗੱਲ ਇਹ ਆ ਵੀ ਜਾਂ ਤਾਂ ਯੂਰੀਆ ਆਪਾਂ ਸ਼ਾਮ ਦੇ ਵੇਲੇ ਪਾਈਏ ਜਾਂ ਬਿਲਕੁਲ ਸੁਬਾਹ ਦੇ ਵੇਲੇ, ਕਿਉਂਕਿ ਜੇ ਆਪਾਂ ਦੁਪਹਿਰੇ ਕਈ ਵਾਰ ਕੀ ਹੁੰਦਾ ਵੀ ਲੇਬਰ ਜਾਂ ਆਪਾਂ ਦੂਜੇ 'ਤੇ ਡਿਪੈਂਡ ਹੁੰਦੇ ਹਾਂ, ਆਪਾਂ 11-12 ਵਜੇ ਦੁਪਹਿਰੇ ਨੂੰ ਫੁੱਲ ਧੁੱਪ ਦੇ ਵਿੱਚ ਜਦੋਂ ਯੂਰੀਆ ਪਾਉਣ ਲੱਗ ਜਾਂਦੇ ਹਾਂ, ਉੱਥੇ ਜਿਹੜੇ ਨਤੀਜੇ ਆਪਾਂ ਨੂੰ ਪ੍ਰੋਪਰ ਨਹੀਂ ਮਿਲਣੇ ਹੈਗੇ। ਤੇ ਕੋਸ਼ਿਸ਼ ਕਰੋ ਵੀ ਆਪਾਂ ਜਿਹੜਾ ਯੂਰੀਆ ਸੁਬਾਹ ਜਾਂ ਸ਼ਾਮ ਨੂੰ, ਕਹਿਣ ਦਾ ਮਤਲਬ ਵੀ ਜਦੋਂ ਸੂਰਜ ਦੀ ਰੋਸ਼ਨੀ ਤਪਸ਼ ਘੱਟ ਹੋਵੇ ਤੇ ਬਿਲਕੁਲ ਹੀ ਕਹਿਣ ਦਾ ਮਤਲਬ ਵੀ ਨੋਰਮਲ ਮੌਸਮ ਹੋਵੇ, ਟੈਂਪਰੇਚਰ ਘੱਟ ਹੋਵੇ, ਉਦੋਂ ਜੇ ਆਪਾਂ ਯੂਰੀਆ ਵਰਤੀਏ ਤਾਂ ਵਧੀਆ ਗੱਲ ਹੈ। ਬਾਕੀ ਚਲੋ ਕਈ ਭਰਾ ਪੁੱਛੀ ਜਾਂਦੇ ਵੀ ਬਾਈ ਆਪਾਂ ਪਹਿਲੀ ਯੂਰੀਆ ਨਾਲ ਕੀ ਕੀ ਪਾਈਏ। ਦੇਖੋ, ਪਹਿਲੀ ਯੂਰੀਆ ਜੇ ਆਪਾਂ 7 ਤੋਂ 10 ਦਿਨ ਦੇ ਵਿੱਚ ਵਿੱਚ ਪਾਉਂਦੇ ਹਾਂ, ਆਪਾਂ ਨੂੰ ਜਿੰਕ ਤੋਂ ਇਲਾਵਾ ਕੁਝ ਵੀ ਪਾਉਣ ਦੀ ਲੋੜ ਨਹੀਂ ਹੈਗੀ। ਜੇ ਆਪਾਂ ਨਾਲ ਪ੍ਰੋਪਰ 4 ਕਿਲੋ ਜਿੰਕ ਕਿੱਲੇ ਦਾ ਪਹਿਲੀ 7 ਤੋਂ ਲੈ ਕੇ 10 ਦਿਨ ਦੇ ਵਿੱਚ, ਬਾਕੀ ਜਿਹੜੀ ਦੂਜੀ ਡੋਜ਼ ਆਪਾਂ 15 ਤੋਂ 20 ਦਿਨ ਦੇ ਵਿੱਚ ਵਿੱਚ ਪਾਉਣੀ ਆ, ਉਹਦੇ ਵਿੱਚ ਵੀ ਆਪਾਂ 4 ਕਿਲੋ ਜਿੰਕ, ਜੇ ਦੋ ਵਾਰ ਜਿੰਕ ਆਪਾਂ ਪਾ ਦਈਏ। ਜੇ ਕਈ ਵਾਰ ਕੀ ਹੁੰਦਾ ਵੀ ਚਲੋ ਆਪਾਂ 8 ਕਿਲੋ ਇੱਕ ਹੀ ਵਾਰ ਪਾ ਦਿੰਦੇ ਹਾਂ, ਪਹਿਲੀ ਡੋਜ਼ ਦੇ ਵਿੱਚ ਹੀ 8 ਕਿਲੋ ਪਾ ਦਿੰਦੇ ਹਾਂ, ਜੇ ਉਹਨੂੰ ਆਪਾਂ ਡਿਵਾਈਡ ਕਰ ਲਈਏ, ਦੋ ਵਾਰ 4-4 ਕਿਲੋ ਕਰ ਲਈਏ, ਉੱਥੇ ਜਿਹੜਾ ਆਪਾਂ ਨੂੰ ਜ਼ਿਆਦਾ ਕੁਝ ਪਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਜਿਹੜਾ ਤੁਹਾਡਾ ਝੋਨਾ ਉਹ ਵੀ ਤੁਹਾਡਾ ਗਰੋਥ ਵਾਲਾ ਨਜ਼ਾਰਾ ਲਿਆ ਦੂਗਾ। ਕਹਿਣ ਦਾ ਮਤਲਬ ਜਿਹੜੀ ਟਿਲਰਿੰਗ ਹੈ ਉਹ ਜਿੰਕ ਨੇ ਹੀ ਕਰਾਉਣੀ ਹੈ। ਨਾਈਟ੍ਰੋਜਨ, ਕਲੋਰੋਫਿਲ ਤੇ ਜਿੰਕ ਜਦੋਂ ਇਹਨਾਂ ਨੇ ਮਿਲ ਕੇ ਸਾਰੇ ਆਪਣੇ ਮਤਲਬ ਕਿ ਤੱਤਾਂ ਦੀ ਅਪਟੇਕ ਬੂਟੇ ਦੇ ਵਿੱਚ ਪ੍ਰੋਪਰ ਚਾਲੂ ਰੱਖਣੀ ਹੈ, ਤੇ ਉੱਥੇ ਜਾ ਕੇ ਜਿਹੜੀ ਬੂਟੇ ਨੂੰ ਕਿਸੇ ਤਰ੍ਹਾਂ ਦੀ ਘਾਟ ਨਹੀਂ ਆਉਂਦੀ। ਬਹੁਤ ਸਾਰੇ ਜਿਹੜੇ ਤੱਤ ਹੁੰਦੇ ਆ ਆਪਣੀ ਜ਼ਮੀਨ ਦੇ ਵਿੱਚ ਹੀ ਹੁੰਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਜਿੰਨੇ ਵੀ ਤੱਤ ਆਪਾਂ ਚਲੋ ਬੋਲ ਬੋਲ ਕੇ ਵੀਡੀਓ ਦੇ ਵਿੱਚ ਆਪਣੇ ਜਿਹੜੇ ਮਾਹਿਰ ਆ ਜਾਂ ਯੂਨੀਵਰਸਿਟੀ ਦੱਸਦੀ ਆ ਵੀ ਉਹ ਆਪਾਂ ਤੱਤ ਸਿਰਫ ਹਰ ਵਾਰ ਖਾਦਾਂ ਦੇ ਰੂਪ 'ਚ ਹੀ ਦੇਣੇ ਆ। ਬਹੁਤ ਸਾਰੇ ਤੱਤ ਜਿਹੜੇ ਆਪਣੇ ਪਾਣੀ ਦੇ ਵਿੱਚ, ਆਪਣੀ ਜ਼ਮੀਨ ਦੇ ਵਿੱਚ ਐਕਸਟਰਾ ਪਏ ਹੁੰਦੇ ਆ, ਜਿਹੜੇ ਮਤਲਬ ਕਿ ਬੂਟੇ ਨੇ ਆਟੋਮੈਟਿਕ ਲੈ ਲੈਣੇ ਹੁੰਦੇ ਆ। ਕਈ ਵਾਰ ਕੀ ਹੁੰਦਾ ਵੀ ਮਤਲਬ ਕਿ ਜ਼ਮੀਨ ਦੇ ਵਿੱਚ ਵੀ ਵਾਧੂ ਤੱਤ ਹੁੰਦੇ ਆ ਤੇ ਆਪਾਂ ਉੱਪਰੋਂ ਵੀ ਜਿਹੜੇ ਉਹ ਤੱਤ ਠੋਕ ਦਿੰਦੇ ਆ, ਉੱਥੇ ਜਾ ਕੇ ਜਿਹੜੀ ਆ ਜਿੰਨੇ ਬੂਟੇ ਨੂੰ ਲੋੜ ਆ ਉਹਨੇ ਉਨੇ ਹੀ ਲੈਣੇ ਆ, ਬਾਕੀ ਸਾਰੇ ਵੇਸਟ ਦੇ ਵਿੱਚ ਚਲੇ ਜਾਂਦੇ ਆ। ਸੋ ਕੋਸ਼ਿਸ਼ ਕਰੀਏ ਵੀ ਆਪਾਂ ਲੋੜ ਅਨੁਸਾਰ ਹੀ ਜਿਹੜੀਆਂ ਖਾਦ ਖੁਰਾਕਾਂ ਝੋਨੇ ਦੇ ਵਿੱਚ ਵਰਤੀਏ, ਕਿਉਂਕਿ ਜਿਹੜੇ ਪੀਐਚ ਲੈਵਲ ਆ ਜੇ ਝੋਨੇ ਦਾ ਆਪਾਂ ਮਤਲਬ ਕਿ ਖਰਾਬ ਕਰ ਦਿੰਦੇ ਆ, ਝੋਨੇ ਦੀ ਸਿਹਤ ਨੂੰ ਹੀ ਖਰਾਬ ਕਰ ਦਾਂਗੇ, ਸੌਰੀ, ਝੋਨੇ ਦੀ ਕਿਆ, ਮਿੱਟੀ ਦੀ ਸਿਹਤ ਨੂੰ ਹੀ ਖਰਾਬ ਕਰ ਦਾਂਗੇ, ਪੀਐਚ ਲੈਵਲ ਨੂੰ ਖਰਾਬ ਕਰ ਦਾਂਗੇ, ਤੇ ਮੁੜ ਕੇ ਆਪਾਂ ਨੂੰ ਹਰ ਫਸਲ ਦੇ ਵਿੱਚ ਜਿਹੜੀ ਆ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਜਾਂ ਸਮੱਸਿਆਵਾਂ ਉਹ ਆਪਾਂ ਨੂੰ ਦੇਖਣ ਨੂੰ ਮਿਲਣੀਆਂ। ਸੋ ਕੋਸ਼ਿਸ਼ ਕਰੀਏ ਵੀ ਆਪਾਂ ਮਤਲਬ ਕਿ ਲੋੜ ਅਨੁਸਾਰ ਹੀ ਜਿਹੜੀਆਂ ਖਾਦਾਂ ਨੂੰ ਵਰਤੀਏ।
ਤੇ ਬਾਕੀ ਜਿਹੜੀ ਕੋਈ ਵੀ ਫਸਲ ਹੈ ਪੰਜਾਬ ਦੇ ਵਿੱਚ ਹੈ, ਪੰਜਾਬ ਦੀ ਹਰ ਏਰੀਏ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜਿਹੜੀ ਮਿੱਟੀ ਹੈ, ਮਿੱਟੀ ਦੀ ਸਿਹਤ, ਮਿੱਟੀ ਦੀ ਤਾਕਤ ਤੇ ਮਿੱਟੀ ਦਾ ਜਿਹੜਾ ਮਤਲਬ ਕਿ ਫਸਲ ਦੇ ਅਨੁਕੂਲ ਉਹ ਸਿਸਟਮ ਸਾਰਾ ਬਦਲ ਜਾਂਦਾ। ਕਿਉਂਕਿ ਕੁਝ ਜ਼ਮੀਨਾਂ ਬਹੁਤ ਹੀ ਤਕੜੀਆਂ ਜਿੱਥੇ ਸਾਰੀਆਂ ਫਸਲਾਂ ਬਹੁਤ ਵਧੀਆ ਝਾੜ ਦਿੰਦੀਆਂ, ਚਾਹੇ ਉੱਥੇ ਮੱਕੀ ਬੀਜ ਲਓ, ਗੰਨਾ ਬੀਜ ਲਓ। ਤੇ ਕੁਝ ਏਰੀਏ ਇਹੋ ਜਿਹੇ ਵੀ ਜਿੱਥੇ ਮਤਲਬ ਕਿ ਹੋਰ ਏਰੀਏ ਦੇ ਮੁਕਾਬਲੇ ਜਿਹੜੇ ਝਾੜ ਘੱਟ ਜਾਂਦੇ ਆ। ਸੋ ਵੀਡੀਓ ਦੇ ਵਿੱਚ ਆਪਾਂ ਅਕਸਰ ਵੀਡੀਓ ਤੋਂ ਦੇਖ ਲੈਂਦੇ ਹਾਂ, ਵੀਡੀਓ ਦੇ ਵਿੱਚ ਸਾਰੇ ਪੰਜਾਬ ਨੂੰ ਇੱਕੋ ਤੱਕੜੀ 'ਚ ਤੋਲੀ ਜਾਂਦੇ ਹਾਂ, ਪਰ ਆਪਾਂ ਵੀਡੀਓ ਦੇ ਵਿੱਚ ਪੰਜਾਬ ਨੂੰ ਪੂਰੇ ਨੂੰ ਇੱਕੋ ਤੱਕੜੀ 'ਚ ਨਹੀਂ ਤੋਲ ਸਕਦੇ ਜਾਂ ਪੂਰੇ ਪੰਜਾਬ ਦੇ ਵਿੱਚ ਇੱਕੋ ਜਿਹੀਆਂ ਖਾਦਾਂ ਵੀ ਨਹੀਂ ਪਵਾ ਸਕਦੇ। ਕਈ ਜਗ੍ਹਾ ਖਾਦਾਂ ਦੀ ਜ਼ਿਆਦਾ ਵੀ ਜ਼ਰੂਰਤ ਹੈਗੀ ਆ ਵੀ ਜਿੱਥੇ ਮਤਲਬ ਕਿ ਜ਼ਮੀਨਾਂ ਹਲਕੀਆਂ, ਜ਼ਮੀਨਾਂ ਦੇ ਵਿੱਚ ਤਾਕਤ ਨਹੀਂ ਹੈਗੀ, ਉੱਥੇ ਜਿਹੜੀਆਂ ਖਾਦਾਂ ਦੀ ਜ਼ਰੂਰਤ ਹੈਗੀ ਆ। ਤੇ ਕਈ ਜਗ੍ਹਾ ਇੱਦਾਂ ਵੀ ਜਿੱਥੇ ਜ਼ਮੀਨਾਂ ਮਤਲਬ ਕਿ ਬਹੁਤ ਵਧੀਆ, ਉੱਥੇ ਖਾਦਾਂ ਦੀ ਘੱਟ ਲੋੜ ਹੈ। ਸੋ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਆਪਣੇ ਏਰੀਏ ਦੀ ਜ਼ਮੀਨ, ਤੁਹਾਨੂੰ ਆਪਣੇ ਜਿੱਥੇ ਤੁਸੀਂ ਖੇਤੀ ਕਰਦੇ ਹੋ, ਪਹਿਲਾਂ ਤਾਂ ਤੁਹਾਨੂੰ ਉਹ ਜ਼ਮੀਨ ਦੇ ਬਾਰੇ ਪਤਾ ਹੋਣਾ ਚਾਹੀਦਾ ਵੀ ਸਾਡੀ ਜ਼ਮੀਨ ਕਹੀ ਜਿਹੀ ਹੈ। ਕਿਉਂਕਿ ਨਿਰਭਰ ਜੇ ਆਪਾਂ ਬਿਲਕੁਲ ਹੀ YouTube 'ਤੇ ਹੋ ਗਏ, YouTube ਨੇ ਤੁਹਾਡਾ ਜਿਹੜਾ ਖਰਚਾ ਹੈ ਉਹ ਵਧਾਉਣਾ, ਕਿਉਂਕਿ ਆਪਾਂ ਇੱਕ